ਹੁਣ ਧੀਰਜ ਵਾਲਾ ਮਨ ਜਿਹੜਾ ਹੈ ਸਾਧ ਸੰਗਤ ਜੀ, ਉਹ ਫਿਰ ਸਤਿਗੁਰੂ ਜੀ ਕਹਿੰਦੇ ਦੁੱਖ ਸੁੱਖ ਤੋਂ ਰਹਿਤ ਹੋ ਜਾਂਦਾ ਹੈ। ਉਹਨੂੰ ਝੋਰੇ ਕਿਸੇ ਚੀਜ਼ ਦੇ ਨਹੀਂ ਰਹਿੰਦੇ ਹੈ, ਉਹਦੇ ਅੰਦਰੋਂ ਜਿਹੜੀ ਬਿਰਤੀ ਹੈ ਦੁੱਖ ਤੇ ਸੁੱਖ ਦੀ ਉਹ ਸਮਾਨ ਹੋ ਜਾਂਦੀ ਹੈ। ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਸ਼ਬਦ ਪੜ੍ਹਦੇ ਆ, ਸਤਿਗੁਰੂ ਜੀ ਕਹਿੰਦੇ ਭਾਈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਜਿਹਦੇ ਮਨ ਵਿੱਚ ਧੀਰਜ ਆ ਗਈ, ਸਤਿਗੁਰੂ ਜੀ ਕਹਿੰਦੇ ਉਹਦਾ ਮਨ ਜਿਹੜਾ ਹੈ ਭਾਈ ਵਾਸਨਾ ਤੋਂ ਦੂਰ ਹੋ ਗਿਆ। ਉਹਦਾ ਮਨ ਜਿਹੜਾ ਹੈ ਉਹ ਕੇਵਲ ਤੇ ਕੇਵਲ ਪਰਮਾਤਮਾ ਦੇ ਹੁਕਮ ਦੇ ਵਿੱਚ ਆ ਜਾਂਦਾ ਹੈ। ਤੇ ਇਹੋ ਜਿਹੀ ਸਾਧ ਸੰਗਤ ਜੀ, ਜੇ ਆਪਾਂ ਮਨ ਧੀਰਜ ਵਾਲੀ ਮੂਰਤ ਦੇਖਣੀ ਹੋਵੇ ਨਾ, ਜਿਹਦਾ ਮਨ ਵਾਕਿਆ ਧੀਰਜ ਵਿੱਚ ਹੋਵੇ, ਤੇ ਸਾਧ ਸੰਗਤ ਜੀ ਮਾਤਾ ਗੁਜਰੀ ਕੌਰ ਤੋਂ ਵੱਡਾ ਮਨ ਧੀਰਜ ਵਾਲਾ ਕਿਸੇ ਦਾ ਨਹੀਂ ਹੋ ਸਕਦਾ। ਮਾਤਾ ਗੁਜਰ ਕੌਰ ਸਾਧ ਸੰਗਤ ਜੀ, ਜਿਨ੍ਹਾਂ ਦੇ ਜੇ ਆਪਾਂ ਜੀਵਨ ਦੇ ਵਿੱਚ ਨਿਗਾਹ ਮਾਰੀਏ ਨਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਜਿੰਨੀ ਦੇਰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਨਾਮ ਸਿਮਰਨ ਕੀਤਾ ਹੈ, ਤੇ ਮਾਂ ਗੁਜਰ ਕੌਰ ਸਾਧ ਸੰਗਤ ਜੀ ਉਨੀ ਦੇਰ ਉਸ ਸਥਾਨ ਤੇ ਬਹਿ ਕੇ ਆਪਣੇ ਪਤੀ ਦੀ ਸੇਵਾ ਕੀਤੀ ਹੈ। ਤਕਰੀਬਨ ਇਤਿਹਾਸ ਦੇ ਵਿੱਚ 26 ਕੁ ਸਾਲ ਦਾ ਸਮਾਂ ਆਉਂਦਾ ਹੈ, ਤੇ ਇੰਨਾ ਲੰਮਾ ਸਮਾਂ ਮਾਂ ਗੁਜਰ ਕੌਰ ਨੇ ਵੀ ਨਾਲ ਆਪਣੇ ਪਤੀ ਦੇ ਸੇਵਾ ਦੇ ਵਿੱਚ ਰਹੀ ਹੈ। ਤੇ 33 ਸਾਲ ਬਾਅਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ ਮਾਂ ਗੁਜਰ ਕੌਰ। ਕਿੱਡਾ ਮਨ ਧੀਰਜ ਦੇ ਵਿੱਚ ਸੀ, ਕਿੰਨੀ ਮਨ ਦੇ ਵਿੱਚ ਧੀਰਜਤਾ ਸੀ, ਕਦੇ ਵੀ ਉਲਾਂਭਾ ਨਹੀਂ ਸੀ ਗੁਰੂ ਨੂੰ। 33 ਸਾਲ ਬਾਅਦ ਔਲਾਦ ਹੋਣੀ ਸਾਧ ਸੰਗਤ ਜੀ, ਆਪਾਂ ਗ੍ਰਸਤੀ ਹਾਂ ਸਾਰੇ, 2-4 ਸਾਲ ਘਰ ਦੇ ਵਿੱਚ ਪੁੱਤਰ ਜਾਂ ਬੱਚਾ ਨਾ ਨਾ ਹੋਵੇ ਤੇ ਅਸੀਂ ਉਹ ਥਾਵਾਂ ਵੀ ਚੁਣ ਲੈਂਦੇ ਹਾਂ ਜਿਹੜੀਆਂ ਥਾਵਾਂ ਸਾਨੂੰ ਗੁਰੂ ਨੇ ਮਨਾ ਕੀਤੀਆਂ ਨੇ। ਕੋਈ ਡਾਕਟਰ ਨਹੀਂ, ਕੋਈ ਬਾਬੇ ਨਹੀਂ, ਕੋਈ ਪੀਰ ਫਕੀਰ, ਕੁਛ ਨਹੀਂ ਛੱਡਦੇ ਅਸੀਂ। ਕਿਉਂ? ਕਿਉਂਕਿ ਸਾਡਾ ਮਨ ਗੁਰੂ ਕੀ ਬਾਣੀ ਨੂੰ ਪੜ੍ਹਦਾ ਨਹੀਂ, ਅਸੀਂ ਜਪਿਆ ਨਹੀਂ ਹੈ। ਜਿਨ੍ਹਾਂ ਨੇ ਜਪਿਆ ਨਾ, ਸਤਿਗੁਰੂ ਜੀ ਕਹਿੰਦੇ ਹਰ ਜਪ ਜਪੇ ਮਨ ਧੀਰੇ, ਉਹਨਾਂ ਦਾ ਮਨ ਧੀਰਜ ਵਿੱਚ ਆਉਂਦਾ ਹੈ। ਤੇ ਮਾਂ ਗੁਜਰ ਕੌਰ ਨੇ ਪ੍ਰਮਾਤਮਾ ਦੇ ਨਾਮ ਨੂੰ ਜਪਿਆ ਸੀ, ਤੇ ਜਪ ਕੇ ਮਨ ਇੰਨਾ ਕੁ ਧੀਰਜ ਵਿੱਚ ਆ ਗਿਆ, 33 ਸਾਲ ਬਾਅਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਹੋਇਆ। ਤੇ ਜਦੋਂ ਪੁੱਤਰ ਦੀ ਆਰਬਲਾ 9 ਸਾਲ ਦੀ ਹੋਈ ਤੇ ਪਤੀ ਨੂੰ ਦਿੱਲੀ ਵੱਲ ਤੋਰ ਦਿੱਤਾ। ਦੁਨੀਆ ਦੇ ਲੋਕਾਂ ਦੇ ਬੱਚਿਆਂ ਦੇ ਸਿਰ ਤੋਂ ਬਾਪ ਦਾ ਸਾਇਆ ਨਾ ਉੱਠ ਜਾਵੇ, ਇਸ ਕਰਕੇ ਮਾਂ ਗੁਜਰ ਕੌਰ ਨੇ ਆਪਣੇ ਸਿਰ ਦਾ ਸਾਈਂ ਜਿਹੜਾ ਸੀ ਉਹ ਦੁਨੀਆ ਦੇ ਵਾਸਤੇ ਵਾਰ ਦਿੱਤਾ। ਸਾਧ ਸੰਗਤ ਜੀ, ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਹਿਲ ਮਾਤਾ ਜੀਤੋ ਕੌਰ ਜੀਤੋ ਜੀ ਚੜ੍ਹਾਈ ਕਰਦੇ ਹੈ, ਉਦੋਂ ਬਾਬਾ ਫਤਿਹ ਸਿੰਘ ਦੀ ਉਮਰ ਤਕਰੀਬਨ 2 ਸਾਲ ਦੀ ਹੈ।
ਤੇ 2 ਸਾਲ ਦੇ ਬੱਚੇ ਨੂੰ, 2 ਸਾਲ ਦੇ ਪੋਤਰੇ ਨੂੰ ਕਿੱਦਾਂ ਪਾਲਿਆ ਮਾਂ ਗੁਜਰ ਕੌਰ ਨੇ, ਕਿੱਡਾ ਮਨ ਧੀਰਜ ਵਿੱਚ ਹੋਵੇਗਾ। ਆਪਣੇ ਪੁੱਤਰਾਂ ਨੂੰ ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣਿਆਂ ਦੇਖਿਆ, ਉਹ ਮਾਂ ਦਾ ਮਨ ਕਿੱਡਾ ਧੀਰਜ ਵਿੱਚ ਹੋਵੇਗਾ। ਪੁੱਤਰਾਂ ਦੀ ਖਬਰ ਮਿਲੀ ਕਿ ਦੋ ਵੱਡੇ ਫਰਜ਼ੰਦ ਜਿਹੜੇ ਨੇ ਪੋਤਰੇ, ਉਹ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ ਨੇ। ਪਰਿਵਾਰ ਖੇਰੂ ਖੇਰੂ ਹੋ ਗਿਆ ਹੈ, ਨੰਦਾਂ ਦੀ ਪੁਰੀ ਨੂੰ ਛੱਡਿਆ, ਪਰ ਮਨ ਜਿਹੜਾ ਉਹ ਧੀਰਜ ਵਿੱਚ ਹੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਨੇ ਨਾ, ਉਹਨਾਂ ਦਾ ਮਨ ਧੀਰਜ ਵਿੱਚ ਆ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਉਸ ਕਰਕੇ ਉਹ ਪ੍ਰਮਾਤਮਾ ਦੇ ਮਨ ਨਾਮ ਨੂੰ ਜਪਿਆ ਕਰ, ਤੇਰਾ ਮਨ ਜਿਹੜਾ ਉਹ ਧੀਰਜ ਵਿੱਚ ਆ ਜਾਵੇ। ਰਹਾਉ। ਸਿਮਰ ਸਿਮਰ ਗੁਰਦੇਵ।